ਦੂਸਰੀ ਤਰਕ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਸਮਾਉਣ ਲੱਗਾ। ਨਿਰੰਕਾਰੀ ਤੇ ਰਾਦਾ ਸੁਆਮੀਆ ਦੀ। ਉਹ ਮੈਨੂੰ ਕਹਿਣ ਲੱਗੇ ਹਜ਼ਾਰਾਂ ਸਾਲ ਤੋਂ ਜੈਨ ਬੋਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ। ਸਿੱਖ ਕਾਗਜ਼ ਦੀ ਪੂਜਾ ਕਰਦੇ ਨੇ। ਕਾਗਜ਼ ਦੀ ਪੂਜਾ ਕਰਦੇ ਨੇ। ਕੋਈ ਨਵੀਂ ਖੇਡ ਤਾਂ ਨਾ ਹੋਈ। ਜਾਗਤ ਜੋਤ ਜਪੈ ਨੇ ਸਬਾਸਰੇ ਕਿੱਥੇ ਹੋ ਗਈ? ਇਹ ਗੱਲ ਕਿੱਥੇ ਗਈ? ਮੈਨੂੰ ਕਹਿਣ ਲੱਗੇ ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ ਜੇ ਪੱਥਰ ਜੜ ਹੈ ਤਾਂ ਕਾਗਜ਼ ਵੀ ਜੜ ਹੈ ਫਿਰ ਜੜ ਗੁਰੂ ਹੈ ਕਾਗਜ਼ ਗੁਰੂ ਹੈ ਉਹ ਪੱਥਰ ਨੂੰ ਪੂਜਦੇ ਰਹੇ ਤੁਸੀਂ ਕਾਗਜ਼ ਨੂੰ ਪੂਜਦੇ भगत रविदास जी ਦਾ ਇੱਕ ਬੋਲ ਉਸ ਜ਼ਮਾਨੇ ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਕਿਤਾਬ ਜੋ ਲਿਖੀ ਤੇ ਥਾ-ਥਾ ਤੇ ਵੰਡੀ भगत ਜੀ ਦਾ ਬੋਲ ਪਰ ਧਾਰ ਅਪਵਿੱਤਰ ਕਰਮਾਨੀਏ ਰੇ ਜੈਸੇ ਕਾਗਰਾ ਕਰਤ ਵਿਚਾਰਨ ਕਾਗਜ਼ ਦੇ ਵਿਚਾਰ ਕਰੋ ਕਾਗਜ਼ ਕੋਈ ਪੂਜਨੀਕ ਨਹੀਂ ਹੈ ਕੋਈ ਮਹਾਨ ਨਹੀਂ ਹੈ ਕੋਈ ਉਤਮ ਨਹੀਂ ਹੈ ਪੁਰਾਣੇ ਜ਼ਮਾਨੇ ਚ ਬਣਦਾ ਸੀ ਤਾੜੀ ਦੇ ਬਰਾ ਦੇ ਚ ਅੱਜ ਕੱਲ ਬਾਂਸ ਤੋਂ ਬਣਦਾ ਹੈ ਲੱਕੜਾਂ ਤੋਂ ਬਣਦਾ ਹੈ ਘਾਸ ਤੋਂ ਬਣਦਾ ਹੈ ਉਸ ਜ਼ਮਾਨੇ ਚ ਤਾੜੀ ਤੋਂ ਬਣਦਾ ਸੀ ਤੇ ਤਾੜੀ ਦਾ ਦਰਖ ਖਜੂਰ ਜੈਸਾ ਹੁੰਦਾ ਉਹਦੇ ਚ ਇੱਕ ਰਸ ਨਿਕਲਦਾ ਹੈ ਉਹਦੇ ਚ ਸ਼ਰਾਬ ਵਰਗਾ ਨਸ਼ਾ ਹੈ ਤਾੜੀ ਦੇ ਠੇਕੇ ਨੇ ਬੰਗਾਲ ਦੇ ਚ ਬਿਹਾਰ ਦੇ ਚ ਆਸਾਮ ਦੇ ਚ ਔਰ ਯੂਪੀ ਦੇ ਚ ਤਾੜੀ ਵਿਕਦੀ ਹੈ ਜਿਵੇਂ ਠੇਕੇ ਆ ਤੇ ਉਥੇ ਸ਼ਰਾਬ ਵਿਕਦੀ ਹੈ ਭਾਰਤ ਦੇ ਚ ਇਸ ਤਰ੍ਹਾਂ ਤਾੜੀ ਵਿਕਦੀ ਹੈ ਤਾੜੀ ਚ ਨਸ਼ਾ ਇਹ ਦਰਖਤ ਖਜੂਰ ਜੈਸਾ ਹੁੰਦਾ ਹੈ ਪਾਛ ਲਾ ਕੇ ਨਾਲ ਭਾਂਡਾ ਬੰਨ੍ਹ ਦਿੰਦੇ ਨੇ ਬੂੰਦ ਬੂੰਦ ਤਾੜੀ ਨਿਕਲਦੀ ਰਹਿੰਦੀ ਹੈ ਔਰ ਜੈਸੇ ਭਾਂਡਾ ਭਰ ਜਾਂਦਾ ਹੈ ਉਹ ਉਤਾਰ ਕੇ ਦੂਜਾ ਲਾ ਦਿੰਦੇ ਨੇ ਉਸ ਰਸ ਦੇ ਚ ਨਸ਼ਾ ਹੁੰਦਾ ਹੈ ਮਿਠਾਸ ਉਸ ਦਰਖਤ ਦੇ ਚ ਇਤਨੀ ਜ਼ਿਆਦਾ ਹੁੰਦੀ ਹੈ ਰੱਖ ਕੇ ਆਪਣੇ ਆਪ ਸ਼ਰਾਬ ਬਣ ਜਾਂਦੀ ਹੈ ਨਸ਼ਾ ਬਣ ਜਾਂਦੀ ਹੈ। ਸ਼ਾਸਤਰਕਾਰ ਇਸ ਦਰਖਤ ਨੂੰ ਅਪਵਿੱਤਰ ਮੰਨਦੇ ਨੇ। ਰਵਿਦਾਸ ਨੇ ਉਸ ਦਾ ਜ਼ਿਕਰ ਕੀਤਾ। ਕਰਤਾਰ ਅਪਵਿੱਤਰ ਕਰ ਮੰਨੀਏ ਰੇ। ਪਹਿਲੀ ਕਰਤਾਰਪੁਰ ਸਾਹਿਬ ਦੀ ਢੀੜ ਜੋ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ ਹੱਥ ਨਾਲ ਜੋ ਕਾਗਜ਼ ਬਣਿਆ। 4-5 ਬੰਦੇ ਮਿਲ ਕੇ ਹੀ ਪ੍ਰਕਾਸ਼ ਕਰ ਸਕਦੇ ਨੇ ਇਕੱਲਾ ਬੰਦਾ। ਨੇ کافی वजन ਹੈ ਅੰਦਾਜ਼ਨ 150 ਕਿਲੋ ਤੇ ਉਸਦਾ वजन ਹੈ ਕਿਸ ਤਰ੍ਹਾਂ ਕੋਈ ਪ੍ਰਕਾਸ਼ ਕਰੇਗਾ ਕੰਲਾ ਨਹੀਂ ਕਰ ਸਕਦਾ ਇੱਕ ਇੱਕ ਪਤਰੇ ਦਾ کافی वजन ਹੈ ਹੁਣ ਕਿਉਂਕਿ ਬਿਰਦ ਹੋ ਗਈ ਹੈ ਹਸ ਲਾਂਦੇ ਆ ਪਰਦੇ ਵੀ ਨਹੀਂ ਪੜੇ ਤਰ ਤਾਰ ਅਪਵਿੱਤਰ ਕਰਮਾਨੀਏ ਰੇ ਜਿਵੇਂ ਕਾਗਰਾ ਕਰਤ ਵਿਚਾਰਨ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਪਰਾਚੀਨ ਜ਼ਮਾਨੇ ਚ ਬਣਦਾ ਸੀ ਕਾਗਜ਼ ਤਾੜੀ ਦੇ ਦਰਖਤ ਤੋਂ ਤਾਂ ਜੇ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਕਾਗਜ਼ ਕਿੱਥੋਂ ਪਵਿੱਤਰ ਹੋ ਗਿਆ ਅਪਵਿੱਤਰ ਹੈ ਅੱਜ ਕੱਲ੍ਹ ਬਾਸ ਤੋਂ ਬਣਦਾ ਹੈ ਘਾਸ ਤੋਂ ਬਣਦਾ ਹੈ ਲੱਕੜਾਂ ਤੋਂ ਬਣਦਾ ਹੈ ਇਹ ਵੀ ਕੋਈ ਪੂਜ ਨਹੀਂ ਕਰੇ ਔਰ ਅਗੇ ਰਵਦਾਸ ਕਹਿੰਦੇ ਨੇ ਭਗਤ ਭਾਗਵਤ ਲਿਖੀਏ ਤੈ ਉਪਰ ਪੂਜੀਏ ਕਰ ਨਮਸਕਾਰਨ ਜਦ ਭਗਵਤ ਦਾ ਨਾਮ ਉਸ ਅਪਵਿੱਤਰ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ ਰਵਦਾਸ ਕਹਿੰਦੇ ਨੇ ਸਿਰ ਝੁਕ ਜਾਂਦਾ ਹੈ ਕਾਗਜ਼ ਨੂੰ ਕੋਣ ਮੱਥਾ ਟੇਕਦਾ ਹੈ ਪ੍ਰਭੂ ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ ਰਵਦਾਸ ਮੈਂ ਕਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾਗਜ਼ ਦੀ ਪੂਜਾ ਕਰਦੇ ਐ ਅਖਬਾਰ ਪੜ੍ਹਦੇ ਐ ਪਰੇ ਸੁੱਟਦੇ ਨੇ ਕਾਗਜ਼ ਪਹਿਲਾਂ ਥੱਲੇ ਰੁੱਲਦਾ ਫਿਰਦਾ ਅਨੁਮੇਕਾ ਕਿਸ ਨੇ ਕਹਿ ਸੀ ਕਾਗਜ਼ ਦੇ ਪੁਜਾਰੀ ਨੇ 1430 ਸਫੇ ਦੀ ਭੀੜ ਹੋਵੇ ਅਖਰ ਇੱਕ ਵੀ ਨਾ ਲਿਖਿਆ ਹੋ ਜਾਵੇ ਭਾਵੇਂ ਸੋਨੇ ਦੀ ਪਲਕਿ ਚ ਪ੍ਰਕਾਸ਼ ਹੋਵੇ ਸਿੱਖ ਸਜਦਾ ਨਹੀਂ ਕਰੇਗਾ ਮੱਥਾ ਨਹੀਂ ਟੇਕੇਗਾ ਸਾਨੂੰ ਮੇਕਾ ਕਿਸ ਨੇ ਕਹਿ ਦਿੱਤਾ ਕਿਸ ਇੱਕ ਕਾਗਜ਼ ਦਾ ਪੁਜਾਰੀ ਹੈ ਸਿੱਖ ਉਸ ਜੋਤ ਦਾ ਪੁਜਾਰੀ ਹੈ ਜੋ ਅਖਰਾਂ ਦੇ ਵਿੱਚ ਹੈ ਜਿਵੇਂ ਸਰੀਰ ਨੂੰ ਤੇ ਸਾਰੇ ਵੇਖ ਲੈਂਦੇ ਨੇ ਮਨ ਨੂੰ ਮਨ ਖੁਦ ਮਹਿਸੂਸ ਕਰ ਲੈਂਦਾ ਹੈ ਆਤਮਾ ਤੇ ਕੋਈ ਕੋਈ ਮਹਿਸੂਸ ਕਰਦਾ ਹੈ ਨਾ ਤਨ ਮਾਂ ਹੈ ਮਨ ਪਿਤਾ ਹੈ ਆਤਮਾ ਤੇ ਗੁਰੂ ਹੈ ਇਤੇ ਕੋਈ ਕੋਈ ਮਹਿਸੂਸ ਕਰ ਰਿਹਾ ਜਣੇ ਖਣੇ ਦਾ ਕੰਮ ਨਹੀਂ ਹੈ ਰੁਮਾਲੇ ਸਾਰੇ ਵੇਖ ਲੈਂਦੇ ਨੇ ਪਲਕੀ ਸਾਰੇ ਵੇਖ ਲੈਂਦੇ ਨੇ ਔਰ ਇਹ ਵੀ ਉਹਨਾਂ ਦੀ ਤਰਕ ਸੀ ਇਹ ਤੁਹਾਡਾ ਗੁਰੂ ਹੈ ਬਾਜ਼ਾਰ ਮਾਈ ਸੇਵਾ 150 500 400 ਚ ਵਿਕਦਾ ਹੈ ਇਹ ਤੁਹਾਡਾ ਗੁਰੂ ਹੈ ਇਹਦਾ ਵੀ ਮੈਂ ਜਵਾਬ ਦਿੱਤਾ ਸੀ ਮੈਂ ਕਿਹਾ 400 ਰੁਪਏ ਕਾਗਜ਼ ਦੀ ਕੀਮਤ ਹੈ ਬਸਤਰਾਂ ਦੀ ਕੀਮਤ ਹੈ ਕੱਪੜਿਆਂ ਦੀ ਕੀਮਤ ਹੈ ਇਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਹੈ ਗੁਰੂ ਦੀ ਕੀਮਤ ਹੈ ਕਪੜੇ ਦੀ ਕੀਮਤ ਤੇ ਹੋਵੇਗੀ ਪੈਰਾਂ ਦੀ ਜੁੱਤੀਆਂ ਦੀ ਕੀਮਤ ਤੇ ਹੋਵੇਗੀ ਸਿਰ ਤੇ ਪਗ ਬੰਨੀ ਹੈ ਪਗ ਦੀ ਕੀਮਤ ਤੇ ਹੋਵੇਗੀ ਇਹ ਕਾਗਜ਼ ਦੀ ਕੀਮਤ ਹੈ ਕਪੜੇ ਪੁਰਾਣੇ ਹੋ ਜਾਂਦੇ ਨੇ ਬਦਲ ਦੇਣ ਲਈ ਪੈਂਦੇ ਨੇ ਅੱਖਰਾਂ ਦੇ ਜੋ ਰੱਬੀ ਜੋਤ ਹੈ ਇਹਦੀ ਕੋਈ ਕੀਮਤ ਨਹੀਂ ਦੁਨੀਆ ਦੀ ਸਾਰੀ ਦੌਲਤ ਕਦਮਾਂ ਤੇ ਰੱਖੀ ਜਾ ਸਕਦੀ ਮੈਂ ਕਿਐ ਸੀ ਤੇ ਉਹਨਾਂ ਅੱਖਰਾਂ ਦੇ ਪੁਜਾਰੀ ਆ ਜਿਨ੍ਹਾਂ ਦੇ ਵਿੱਚ ਰੱਬੀ ਜੋਤ ਹੈ ਸਾਰਾ ਦਿਨਾ ਬਾਅਦ ਫਿਰ ਮੇਰੇ ਕੋਲ ਆਏ ਸਨ ਮੈਨੂੰ ਅਜੇ ਤੱਕ ਯਾਦ ਹੈ 1 2 3 ਨਵੰਬਰ ਨੂੰ ਸਾਲਾਨਾ ਮੇਲਾ ਲੱਗਦਾ ਹੈ ਨਿਰੰਕਾਰੀਆਂ ਦਾ ਦਿੱਲੀ ਵਿੱਚ ਹੁਣ ਤੇ ਆਪਣੇ ਪ੍ਰਚਾਰ ਦੇ ਰਾਹੀ ਹੋ ਇਤਨੇ ਵੱਧ ਗਏ ਨੇ ਕਿ ਕਮ ਸੇ ਕਮ 25 ਲਗਦਾ ਇਕੱਠ ਹੁੰਦਾ ਹੈ ਦਿੱਲੀ ਵਿੱਚ ਇੰਨਾ ਇਕੱਠ ਹੋਰ ਕਿਦਰੇ ਵੀ ਨਹੀਂ ਹੁੰਦਾ ਔਰ ਸਭ ਤੋਂ ਵੱਡੀ ਜਗ੍ਹਾ ਇਹਨਾਂ ਕੋਲੇ ਜਮਨਾ ਦੇ ਕੰਢੇ ਜੀਟੀ ਰੋਡ ਕਮ ਸੇ ਕਮ ਦਿੱਲੀ ਜੈਸੇ ਸ਼ਹਿਰ ਦੇ ਵਿੱਚ ਉਹਨਾਂ ਕੋਲੋ ਜਗ੍ਹਾ 100 ਏਕੜ ਤੋਂ ਜ਼ਿਆਦਾ ਹੈ। ਉਹ ਸਭ ਭਰੀ ਪਈ ਹੁੰਦੀ ਹੈ। ਬੜਾ ਭਾਰੀ ਇਕੱਟ। ਚਾਰ ਪੰਜ ਜਨਾਬਾਂ ਆਦੋਂ ਮੇਰੇ ਕੋਲ ਆਏ ਸਨ ਕਹਿਣ ਲੱਗੇ ਗਏ ਨਹੀਂ ਜੀ। ਅੱਜ 10 ਵਜੇ 23 ਜ਼ਰੂਰ ਦੇਖਣਾ ਤੁਸੀਂ। ਦੇ ਲਈ ਦੂਰਦਰਸ਼ਨ ਤੇ ਤੁਸੀਂ ਇੱਕ ਦ੍ਰਿਸ਼ ਦੇਖੋਗੇ ਮੈਂ ਕਿ ਕੀ ਦੇਖਾਂਗੇ 10 ਵਜੇ ਕੀ ਆਵੇਗਾ ਟੀਵੀ ਤੇ ਕਹਿੰਨੇ ਕਿ ਸਾਡੇ ਗੁਰੂ ਨੂੰ ਅੱਜ ਨੋਟਾਂ ਨਾਲ ਤੋਲਿਆ ਜਾਣਾ ਹੈ ਦੇਖਣਾ ਤੁਸੀਂ ਤੁਹਾਨੂੰ ਸਾਡੇ ਗੁਰੂ ਦੀ ਅਜ਼ਮਤ ਦਾ ਪਤਾ ਚਲੇਗਾ ਮਹਿਮਾ ਦਾ ਪਤਾ ਚਲੇਗਾ ਗੱਲਬਾਤ ਕਰਦੇ ਪਰ ਉੱਠ ਕੇ ਚਲੇ ਗਏ ਇੱਕਦਮ ਵੱਜ ਜਾਏ ਵਾਖੇ ਹੀ ਦੂਸਰੇ ਦਿਨ ਮੈਂ ਦੇਖੇ ਰਾਜ਼ੂ ਸੀ ਇੱਕ ਦੇ ਚ ਉਹ ਆਪ ਬੈਠਾ ਦੂਜੇ ਚ ਨੋਟ ਰੱਖੇ ਗਏ ਕਰੰਸੀ ਨੋਟ ਪਰ ਇਹ ਸਾਰੇ ਭਾਰਤ ਦੇ ਇਹ ਪ੍ਰੋਮ ਟੈਲੀਕਾਸਟ ਹੋਇਆ ਦਿਖਾਇਆ ਗਿਆ ਪ੍ਰਚਾਰ ਕਰਨ ਦਾ ਉਹਨਾਂ ਦਾ ਇੱਕ ਢੰਗ ਦੂਜੇ ਦਿਨ ਆ ਗਏ ਉਦੋਂ ਤੇ ਇੱਕਦਮ ਉੱਠ ਕੇ ਚਲੇ ਗਏ ਕਹਿੰਦੇ ਕਿ ਗਿਆਨੀ ਜੀ ਦੇਖਿਆ ਸੀ ਮੈਂ ਕਿ ਤੁਸੀਂ ਕਿਹਾ ਸੀ ਤਾਂ ਫਿਰ ਮੈਂ ਦੇਖਿਆ ਕਿੰਲਕੇ ਹੁਣ ਤੇ ਤੁਹਾਨੂੰ ਸਾਡੀ ਗੁਰੂ ਦੀ ਅਜ਼ਮਤ ਦਾ ਪਤਾ ਚੱਲਿਆ ਸਾਡੇ ਗੁਰੂ ਨੂੰ ਨੋਟਾਂ ਨਾਲ ਤੋਂ ਲੈ ਆ ਗਏ ਮੈਂ ਕਿ ਪਹਿਲੇ ਮੈਨੂੰ ਦੱਸੋ ਇਹ ਜਿਹੜੀ ਤੋਲਾ ਹੈ ਇਹ ਜਿਹੜੀ ਤਰਾਜ਼ੂ ਹੈ ਇਹ ਆਲਮੇ ਵਜੂਦ ਵਿੱਚ ਕਿਉਂ ਆਈ